ਦੋਸਤੋ, ਅੱਜ ਦੇ ਮੈਟਰ ਵਿੱਚ ਆਪਾਂ ਰਾਸ਼ੀਆਂ ਬਾਰੇ ਗਿਆਨ ਦੀ ਗੱਲਬਾਤ ਕਰਾਂਗੇ, ਕਿਉਂਕਿ ਕਈ ਲੋਕ ਮੈਂ ਦੇਖਿਆ ਨਾਂ ਦੀ ਰਾਸ਼ੀ ਰੱਖ ਲੈਂਦੇ ਆ, ਕਈ ਲੋਕ ਕਿਸੇ ਤਰ੍ਹਾਂ ਦੀ ਰਾਸ਼ੀ ਰੱਖ ਲੈਂਦੇ ਆ, ਕਿਸੇ ਨੂੰ ਪਤਾ ਨਹੀਂ, ਕੋਈ ਕਿਸੇ ਤੋਂ ਕਢਾ ਲੈਂਦੇ ਆ, ਕੋਈ ਕਿਸੇ ਤੋਂ। ਤੁਹਾਨੂੰ ਕਲੀਅਰ, ਕਨਫਰਮ ਔਰ ਵਧੀਆ ਰਾਸ਼ੀ ਮੈਂ ਦੱਸਦਾ ਕਿ ਰਾਸ਼ੀ ਜਿਹੜੀ ਆ ਤਿੰਨ ਤਰ੍ਹਾਂ ਲੋਕੀ ਰੱਖਦੇ ਆ। ਇੱਕ ਨਾਮ ਦੀ ਰਾਸ਼ੀ ਰੱਖਦੇ ਆ, ਇੱਕ ਜਿਹੜਾ ਲਗਨ ਆ, ਮੰਨ ਲਓ ਮੇਖ ਲਗਨ, 1 ਨੰਬਰ ਘਰ ਦੇ ਵਿੱਚ 1 ਨੰਬਰ ਆ ਗਿਆ, ਲੋਕੀ ਲਗਨ ਦੀ, ਕਈ ਜੋਤਸ਼ੀ ਲਗਨ ਦੀ ਰਾਸ਼ੀ ਰੱਖ ਲੈਂਦੇ ਆ। ਪਰ ਸਹੀ ਰਾਸ਼ੀ ਜਿਸ ਮਾਤਾ ਨੇ ਜਨਮ ਦਿੱਤਾ ਆ, ਚੰਦਰਮਾ, ਚੰਦਰ ਰਾਸ਼ੀ, ਜਿਸ ਰਾਸ਼ੀ ਚੰਦਰਮਾ ਦੇ ਵਿੱਚ ਜਿਹੜੀ ਰਾਸ਼ੀ ਆ ਗਈ, 19ਵੀਂ ਰਾਸ਼ੀ ਬਣ ਜਾਣੀ ਆ। ਮੰਨ ਲਓ ਤੁਹਾਡਾ ਜਨਮ ਜਿਹੜਾ ਆ 4 ਮਾਰਚ 1966 ਸਵੇਰੇ 7:05 ਡਿਸਟ੍ਰਿਕਟ ਜਲੰਧਰ ਦੇ ਵਿੱਚ ਹੋਇਆ ਆ। ਉਹਦੇ ਵਿੱਚ ਕੁੰਭ ਲਗਨ ਆ ਜਾਣਾ ਆ। ਕੁੰਭ ਲਗਨ ਆ ਗਿਆ, ਲਗਨ ਰਾਸ਼ੀ ਨਹੀਂ ਲੈਣੀ ਅਸੀਂ, ਨਾਂ ਦੀ ਰਾਸ਼ੀ ਨਹੀਂ ਲੈਣੀ। ਹੁਣ ਚੰਦਰਮਾ ਜਿਹੜਾ ਆ, ਉਹਦੇ ਵਿੱਚ 4 ਨੰਬਰ ਰਾਸ਼ੀ ਆ ਜਾਣੀ ਹੈ, ਜਿਹਨੂੰ ਕਰਕ ਕਹਿੰਦੇ ਆ। ਜਿਸ ਘਰ ਦੇ ਵਿੱਚ ਚੰਦਰਮਾ ਹੋਵੇ, ਉਸ ਘਰ ਦੇ ਵਿੱਚ ਕਿੰਨੇ ਨੰਬਰ ਲਿਖਿਆ ਆ, 19ਵੀਂ ਰਾਸ਼ੀ ਲੈਣੀ ਆ। ਮੰਨ ਲਓ 4 ਮਾਰਚ 1966 ਸਵੇਰੇ 7:05 ਡਿਸਟ੍ਰਿਕਟ ਜਲੰਧਰ, ਪੰਜਾਬ, ਇੰਡੀਆ ਦੇ ਵਿੱਚ ਜਾਤਕ ਦਾ ਜਨਮ ਹੋਇਆ ਤੇ ਕਰਕ ਰਾਸ਼ੀ ਜਿਹੜੀ ਆ ਚੌਥੇ ਘਰ ਦੇ ਵਿੱਚ ਆ ਜਾਣੀ ਆ। ਚੌਥੇ ਘਰ ਦਾ ਸੁਆਮੀ ਜਿਹੜਾ ਚੰਦਰਮਾ ਹੋਣਾ, ਉਹਦੀ ਰਾਸ਼ੀ ਐਚ ਤੇ ਹੋਣੀ ਆ, ਯਾਨੀ ਕਿ ਹਾਹੇ ਤੇ ਹੋਣੀ ਆ। ਜਿਸ ਤਰ੍ਹਾਂ ਹਾਕਮ ਸਿੰਘ ਹੋ ਗਿਆ, ਹਰਵੀਰ ਹੋ ਗਿਆ, ਹਰਵੰਸ ਸਿੰਘ ਹੋ ਗਿਆ ਜਾਂ ਹਰਵੰਸ ਲਾਲ ਹੋ ਗਿਆ ਜਾਂ ਕੋਈ ਵੀ ਹੋ ਗਿਆ, ਇਸ ਤਰ੍ਹਾਂ ਅੱਜ ਦੀ ਇਹ ਮੈਟਰ ਵਿੱਚ ਤੁਹਾਨੂੰ ਰਾਸ਼ੀਆਂ ਦਾ ਗਿਆਨ ਦਿੱਤਾ ਗਿਆ ਆ। ਸੋ ਮੇਰੀ ਵੀਡੀਓ ਦੇ ਵਿੱਚ ਜੇ ਤੁਹਾਨੂੰ ਕਿਸੇ ਵੀ ਗੱਲ ਦਾ ਨਹੀਂ ਪਤਾ ਲੱਗਦਾ ਤਾਂ ਤੁਸੀਂ ਮੈਨੂੰ ਕਮੈਂਟਾਂ ਰਾਹੀਂ ਪਤਾ ਕਰ ਸਕਦੇ ਆ। ਵੱਧ ਤੋਂ ਵੱਧ ਕਮੈਂਟ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ।